ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮਿੱਤਰੋ, ਕਲਯੁਗ ਬੜੇ ਜ਼ੋਰਾਂ ਤੇ ਆ। ਜਦੋਂ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਪਤਨੀ ਹੀ ਨਿਕਲੀ ਪਤੀ ਦੀ ਕਾਤਲ, ਤਾਂ ਇੱਕ ਵਾਰੀ ਦਿਲ ਨੂੰ ਝੰਜੋੜ ਕੇ ਰੱਖ ਦਿੰਦੀ ਹੈ ਖਬਰ ਇਹ ਵੀ ਬੰਦਾ ਕਿਹਤੇ ਵਿਸ਼ਵਾਸ ਕਰੂ ਯਾਰ। ਤੁਹਾਨੂੰ ਇੱਕ ਸੱਚੀ ਘਟਨਾ ਦੱਸਣ ਲੱਗਿਆ, ਧਿਆਨ ਨਾਲ ਸੁਣਿਓ। ਪਿਛਲੇ ਮਹੀਨੇ ਸੋਲਾਂ ਤਰੀਕ ਨੂੰ ਬਰਨਾਲੇ ਤੋਂ ਜੋ ਮੋਗੇ ਨੂੰ ਰੋਡ ਜਾਂਦਾ, ਬਰਨਾਲੇ ਦੇ ਨੇੜੇ ਇੱਕ Alto ਕਾਰ ਨੂੰ ਅੱਗ ਲੱਗ ਜਾਂਦੀ ਹੈ। ਉਹਨਾਂ ਦਿਨਾਂ ਦੇ ਵਿੱਚ ਬੜੀਆਂ ਘਟਨਾਵਾਂ ਹੋਈਆਂ ਕਾਰਾਂ ਨੂੰ ਅੱਗ ਲਾਉਂਦੇ, ਜ਼ਿਆਦਾ ਗਰਮੀ ਹੋਣ ਕਾਰਨ। ਤੇ ਇੱਥੇ ਵੀ ਇੱਕ Alto ਕਾਰ ਨੂੰ ਅੱਗ ਲੱਗ ਜਾਂਦੀ, ਜਿਹਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੁੰਦੀ ਆ, ਵਿੱਚੇ ਵਿਚਾਰਾ ਸੜ ਜਾਂਦਾ ਉਹ। ਉਹਦਾ ਨਾਮ ਹੁੰਦਾ ਹਰਚਰਨ ਸਿੰਘ, ਪਿੰਡ Draj, ਜ਼ਿਲ੍ਹਾ Barnala. ਤੇ ਉੱਥੋਂ ਜਦੋਂ ਅੱਗ ਲੱਗਦੀ ਆ, ਲਾਟਾਂ ਨਿਕਲਦੀਆਂ, ਤਾਂ ਰਾਹਗੀਰ ਉੱਥੇ ਪੁਲਿਸ ਨੂੰ ਸੂਚਿਤ ਕਰਦੇ ਆ, ਅੱਗ ਬੁਝਾਉਣ ਵਾਲੇ ਮਹਿਕਮੇ ਨੂੰ ਸੂਚਿਤ ਕਰਦੇ ਆ। ਤਾਂ ਜਦੋਂ ਨੂੰ ਉਹ ਪਹੁੰਚਦੇ ਆ ਤਾਂ ਉਦੋਂ ਨੂੰ ਜਿਹੜਾ ਵਿਅਕਤੀ ਉਹਦੀ ਮੌਤ ਹੋ ਜਾਂਦੀ ਆ। ਤੇ ਚਲੋ, ਕੋਈ ਕਹਿੰਦਾ ਜੀ ਸ਼ਾਰਟ ਸਰਕਟ ਹੋ ਗਿਆ ਜੀ, ਕੋਈ ਕਹਿੰਦਾ ਕੁਛ ਹੋ ਗਿਆ, ਕੋਈ ਕਹਿੰਦਾ ਗਰਮੀ ਕਾਰਨ ਕਾਰ ਗਰਮ ਹੋ ਗਈ। ਤੇ ਪੁਲਿਸ ਆਪਦੀ ਕਾਰਵਾਈ ਕਰਕੇ ਜਿਹੜਾ ਉਹ ਪਿੰਜਰ ਹੈ ਵਾਰਸਾਂ ਨੂੰ ਸੌਂਪ ਦਿੱਤਾ ਜਾਂਦਾ ਹੈ। ਪਿਛਲੇ ਮਹੀਨੇ ਦੀ ਸੋਲਾਂ ਤਰੀਕ, ਤਕਰੀਬਨ ਪੱਚੀ ਕੁ ਦਿਨ ਹੋ ਗਏ। ਤੇ ਹੌਲੀ ਹੌਲੀ ਗੱਲ ਨਿਕਲਦੀ ਆ। ਇਹ ਵੀ ਸੁਣਨ ਨੂੰ ਮਿਲਿਆ ਵੀ ਉਸ ਵਿਅਕਤੀ ਦਾ ਬੀਮਾ ਸੀ, ਕੋਈ ਕਰੋੜ, ਦੋ ਕਰੋੜ, ਡੇਢ ਕਰੋੜ ਦਾ ਕੋਈ ਬੀਮਾ ਸੀ। ਬੀਮਾ ਅਪਲਾਈ ਹੁੰਦਾ ਹੈ ਤਾਂ ਬੀਮੇ ਵਾਲੇ ਜਿਹੜੀ ਘੋਖ ਪੜਤਾਲ ਆ ਬਹੁਤ ਬਰੀਕੀ ਨਾਲ ਕਰਦੇ ਆ, ਮੌਤ ਕਿਵੇਂ ਹੋਈ ਸਾਰੀ ਬਰੀਕੀ ਨਾਲ ਪੜਤਾਲ ਕਰਦੇ ਆ। ਤਾਂ ਉਹਨਾਂ ਨੂੰ ਸ਼ੱਕ ਹੁੰਦਾ, ਸ਼ੱਕ ਮਾੜਾ ਮੋਟਾ ਪੁਲਿਸ ਨੂੰ ਵੀ ਹੁੰਦਾ ਤੇ ਹੌਲੀ ਹੌਲੀ ਗੱਲ ਨਿਕਲਦੀ ਆ ਤੇ ਸ਼ੱਕ ਉਸ ਦੀ ਪਤਨੀ ਤੇ ਵਗ ਜਾਂਦਾ। ਪਤਨੀ ਨੂੰ ਜਦੋਂ ਪੁਲਿਸ, Barnala ਪੁਲਿਸ ਪੁੱਛਗਿੱਛ ਵਾਸਤੇ ਲੈ ਜਾਂਦੀ ਆ, ਤੁਹਾਨੂੰ ਪਤਾ ਪੁਲਿਸ ਵਾਲੇ ਜਦੋਂ ਜਿਵੇਂ ਮਨਾਉਂਦੇ ਹੁੰਦੇ ਆ, ਜਦੋਂ ਮਨਾਇਆ ਤੇ ਉਹ ਮੰਨੀ ਵੀ ਇਹ ਕੁਦਰਤੀ ਮੌਤ ਨਹੀਂ ਹੋਈ, ਇਹ ਕਤਲ ਹੈ ਇੱਕ। ਕਿਵੇਂ ਕਤਲ ਹੈ, ਕਿਵੇਂ ਹੋਇਆ, ਕਿਹਦੇ ਨਾਲ ਮਿਲ ਕੇ ਹੋਇਆ? ਉਹ ਮੰਨੀ ਵੀ ਮੇਰੇ ਇੱਕ ਹਰਦੀਪ ਸਿੰਘ ਨਾਂ ਦੇ ਵਿਅਕਤੀ ਨਾਲ ਪਿਛਲੇ ਲੰਮੇ ਸਮੇਂ ਤੋਂ ਨਜਾਇਜ਼ ਸੰਬੰਧ ਸੀਗੇ। ਆਸੇ-ਪਾਸੇ ਵਾਲੇ ਲੋਕਾਂ ਨੂੰ ਵੀ ਮਾੜਾ ਮੋਟਾ ਪਤਾ ਹੁੰਦਾ ਵੀ ਇਹ ਵਿਅਕਤੀ ਇਹਨਾਂ ਦੇ ਘਰੇ ਆਉਂਦਾ ਹੈ ਜਾਂ ਜੋ ਵੀ ਹੈ ਹਨਾ, ਤੇ ਇਦਾਂ ਚੱਲਦਾ। ਹਰਚਰਨ ਸਿੰਘ ਨੇ ਮਾਊਂਟ ਲਿਟਰਾ ਸਕੂਲ ਦੇ ਵਿੱਚ ਦੋ ਵੈਨਾਂ ਪਾਈਆਂ ਹੁੰਦੀਆਂ, ਵਧੀਆ ਜ਼ਮੀਨ ਜਾਇਦਾਦ ਹੁੰਦੀ ਆ, ਵਧੀਆ ਘਰ ਹੁੰਦਾ, ਬਹੁਤ ਸਿਆਣਾ ਤੇ ਨਰਮ ਬੰਦਾ ਉਹਨੂੰ ਪਿੰਡ ਦੇ ਵਿੱਚ ਹਰਚਰਨ ਸਿੰਘ ਨੂੰ ਕਿਹਾ ਜਾਂਦਾ। ਤੇ ਉਹ ਮੰਨਦੀ ਆ ਵੀ ਇੱਕ ਮੇਰਾ ਆਸ਼ਿਕ ਹਰਦੀਪ ਸਿੰਘ ਤੇ ਇੱਕ ਉਹਦਾ ਆਸ਼ਿਕ ਦਾ ਦੋਸਤ ਸੁਖਜੀਤ, ਸੁਖਦੀਪ, ਸੁਖਦੀਪ ਸਿੰਘ, ਸੁਖਜੀਤ ਕੌਰ ਉਸ ਪਤਨੀ ਦਾ ਨਾਮ ਹੈ। ਪੇਕੇ ਪਿੰਡ ਉਹਦੇ ਮਹਿਰਾਜ ਹੈ ਤੇ ਜਿਹੜਾ ਹਰਦੀਪ ਸਿੰਘ ਹੈ ਉਹਦਾ ਪਿੰਡ ਵੀ ਮਹਿਰਾਜ ਹੈ। ਪਹਿਲਾਂ ਦੇ ਸੰਬੰਧ ਹੋ ਸਕਦੇ ਆ ਤੇ ਹੁਣ ਉਹ ਰਾਮਪੁਰੇ ਰਹਿੰਦਾ ਸੀ। ਤੇ ਉਹ ਕਹਿੰਦੀ ਜਿਵੇਂ ਉਹ ਮੰਨੀ ਆ ਕਹਿੰਦੀ ਅਸੀਂ ਹਿੱਟ ਜਿਹੜੇ ਹੁੰਦੀ ਹੈ ਸਪਰੇਅ, ਇਹ ਉਹਦੇ ਮੂੰਹ ਦੇ ਵਿੱਚ ਛਿੜਕ ਕੇ ਚੰਗੀ ਤਰ੍ਹਾਂ ਵਾਹਵਾ, ਤੇ ਉਸ ਤੋਂ ਬਾਅਦ ਕਹਿੰਦੀ ਅਸੀਂ ਰੱਸੀ ਨਾਲ ਗਲਾ ਘੋਟ ਕੇ ਤੇ ਉਹਨੂੰ ਕਾਰ ਦੇ ਵਿੱਚ ਰੱਖ ਕੇ, ਜਾਂ ਮਰਿਆ ਕਹਿ ਲਓ ਜਾਂ ਅੱਧ ਮਰਿਆ ਕਰਕੇ ਲਾ ਲਓ, ਕਾਰ ਦੇ ਵਿੱਚ ਰੱਖ ਕੇ ਲਿਜਾ ਕੇ ਉਸ ਸੁੰਨਸਾਨ ਜਗ੍ਹਾ ਆਸਾ ਪਾਸਾ ਦੇਖ ਕੇ ਪੈਟਰੋਲ ਛਿੜਕ ਕੇ, ਜੋ ਉਹ ਮੰਨੇ ਆ, ਪੈਟਰੋਲ ਛਿੜਕ ਕੇ ਅੱਗ ਲਾ ਦਿੱਤੀ ਜਾਂਦੀ ਆ ਤੇ ਉਹਨੂੰ ਡਰਾਈਵਰ ਸੀਟ ਤੇ ਕਰਕੇ ਪੂਰੇ ਪਲਾਨ ਦੇ ਨਾਲ ਪੈਟਰੋਲ ਛਿੜਕ ਕੇ ਅੱਗ ਲਾ ਦਿੱਤੀ ਜਾਂਦੀ ਆ। ਤੇ ਉੱਥੋਂ ਜਦੋਂ ਨੂੰ ਰਾਹਗੀਰ ਆਉਂਦੇ ਉਦੋਂ ਨੂੰ ਬਸ ਇਹੀ ਲੱਗਦਾ ਉਹ ਬੰਦੇ ਉਹ ਉੱਥੋਂ ਨਿਕਲ ਜਾਂਦੇ ਆ ਆਪਦਾ ਕੰਮ ਕਰਕੇ। ਰਾਹਗੀਰਾਂ ਨੂੰ ਇਹੀ ਲੱਗਦਾ ਵੀ ਕਾਰ ਨੂੰ ਅੱਗ ਲੱਗ ਗਈ, ਸ਼ਾਰਟ ਸਰਕਟ ਹੋ ਗਿਆ, ਜਾਂ ਜੋ ਵੀ ਕਾਰਾਂ ਨੂੰ ਅੱਗਾਂ ਅਕਸਰ ਜ਼ਿਆਦਾ ਗਰਮੀ ਦੇ ਵਿੱਚ ਘਟਨਾਵਾਂ ਇੱਦਾਂ ਦੀਆਂ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇ, ਤੇ ਉਵੇਂ ਹੀ ਉਹਨੂੰ ਜੋੜ ਦਿੱਤਾ ਜਾਂਦਾ। ਤੇ ਹੁਣ ਆਹ ਦੇਖੋ ਜੀ, ਕੀਹਤੇ ਬੰਦਾ ਵਿਸ਼ਵਾਸ ਕਰੂਗਾ ਜਿਹਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਲਾਵਾਂ ਲਈਆਂ ਹੁੰਦੀਆਂ, ਇਕੱਠੇ ਜਿਉਣ ਮਰਨ ਦੀਆਂ ਗੱਲਾਂ ਹੁੰਦੀਆਂ, ਸਾਰੀ ਜ਼ਿੰਦਗੀ ਇੱਕ ਦੂਜੇ ਨਾਲ ਨਿਭਾਉਣੀ ਹੁੰਦੀ ਆ, ਇੱਕ ਦੂਜੇ ਤੇ ਅੰਨਾ ਵਿਸ਼ਵਾਸ ਹੁੰਦਾ, ਵਿਸ਼ਵਾਸ ਬਿਨਾਂ ਸਿਸਟਮ ਚੱਲਦਾ ਨਹੀਂ। ਤੇ ਜਦੋਂ ਉਹੀ ਇਹੋ ਜਿਹਾ ਕੁਛ, ਇਹੋ ਜਿਹੇ ਪਲਾਨ ਹੋਣ ਲੱਗ ਜਾਣ ਤਾਂ ਫਿਰ ਮਿੱਤਰੋ ਰੱਬ ਹੀ ਰਾਖਾ। ਦੇਖੋ ਨਿੱਕੇ ਨਿੱਕੇ ਦੋ ਬੱਚੇ ਆ, ਬੱਚਿਆਂ ਦਾ ਨਹੀਂ ਸੋਚਿਆ ਚੰਦਰੀ ਨੇ, ਆਪਦਾ ਘਰ ਆਪੇ ਪੱਟ ਲਿਆ। ਇੱਕ ਕੋਈ ਪਲਾਨ ਕਰਿਆ ਹੋਊ ਆਸ਼ਕ ਨਾਲ ਵੀ ਆਪਾਂ ਇਕੱਠੇ ਜ਼ਿੰਦਗੀ ਜਿਉਵਾਂਗੇ। ਤੇ ਮਾਮਲਾ ਜੋ ਮੈਂ ਖਬਰ ਪੁਲਿਸ ਨੇ ਕਾਨਫਰੰਸ ਕਰੀ ਆ ਉਹਦੇ ਵਿੱਚ ਇਹ ਵੀ ਆਇਆ ਵੀ ਛੇ ਸਾਲ ਪਹਿਲਾਂ ਉਸ ਵਿਅਕਤੀ ਦੀ, ਹਰਚਰਨ ਸਿੰਘ ਦੀ ਮਾਂ ਦੀ ਵੀ ਜਿਹੜੀ ਮੌਤ ਆ ਭੇਦ ਭਰੇ ਹਾਲਤ ਦੇ ਵਿੱਚ ਹੋਈ ਸੀ, ਤੇ ਹੁਣ ਉਹ ਰਿਮਾਂਡ ਤੇ ਨੇ। ਦੇਖੋ ਹੋਰ ਅੱਗੇ ਕੀ ਨਿਕਲਦਾ। ਦੇਖੋ ਕਿੱਡੇ ਪਲਾਨ ਦੇ ਨਾਲ ਕਿੱਥੇ ਲਿਜਾ ਕੇ ਦੁਪਹਿਰੇ ਤਕਰੀਬਨ ਜੋ ਟਾਈਮ ਲਿਖਿਆ ਗਿਆਰਾਂ ਬਾਰਾਂ ਵਜੇ ਆਸਾ ਪਾਸਾ ਦੇਖ ਕੇ ਅੱਗ ਲਾਤੀ ਆ ਵੀ ਮਾਮਲਾ ਖੁਰਦ-ਬੁਰਦ ਹੋ ਜੂ। ਹੋ ਵੀ ਗਿਆ ਸੀ। ਚਾਹੇ ਪੁਲਿਸ ਦੀ ਇਹ ਤਫਤੀਸ਼ ਦੀ ਸ਼ਲਾਘਾ ਕਰਨੀ ਬਣਦੀ ਹੈ ਵੀ ਉਹਨਾਂ ਨੇ ਇਸ ਮਾਮਲੇ ਤੇ ਗੌਰ ਰੱਖੀ, ਮਾਮਲਾ ਸ਼ੱਕੀ ਜਾਪਿਆ, ਜਾਂ ਜਿਵੇਂ ਬੀਮੇ ਵਾਲਿਆਂ ਦੀ ਗੱਲ ਵੀ ਕਹਿੰਦੇ ਆ ਵੀ ਉਹਨਾਂ ਨੇ ਛਾਣਬੀਣ ਕਰੀ ਵੀ ਮੌਤ ਕਿਵੇਂ ਹੋਈ, ਕਦੋਂ ਗਿਆ, ਕਿਵੇਂ, ਉਹਨਾਂ ਨੇ ਸੀਸੀਟੀਵੀ ਵਗੈਰਾ ਜਿਹੜੇ ਕਢਵਾਏ, ਕਿੱਥੋਂ ਲੰਘਿਆ, ਕੀ ਗੱਲਬਾਤ, ਉੱਥੇ ਕੋਈ ਇਦਾਂ ਦੀ ਗੱਲਬਾਤ ਸਾਹਮਣੇ ਆਈ ਵੀ ਮੋਟਰਸਾਈਕਲ ਦੇ ਬੰਦੇ ਇੱਥੋਂ ਕੋਲੋਂ ਗਏ ਆ, ਤਾਂ ਬਾਈ ਇਹ ਪਤਾ ਲੱਗਿਆ। ਤੇ ਰਿਮਾਂਡ ਤੇ ਨੇ ਬਰਨਾਲੇ, ਉਹ ਜ਼ਿਲ੍ਹੇ Barnala ਪਿੰਡ Draj ਦੀ ਘਟਨਾ ਹੈ। ਤੇ ਦੇਖੋ ਯਾਰ ਬੰਦਾ ਕਿਹਤੇ ਵਿਸ਼ਵਾਸ ਕਰੂਗਾ। ਇੱਕ ਬਸਦਾ ਰਸਦਾ ਘਰ ਆਪਦੇ ਹੱਥੀਂ ਆਪ ਪੱਟ ਲਿਆ, ਬੱਚੇ ਰੁੱਲ ਜਾਣਗੇ, ਵਿਚਾਰੇ ਪਤਾ ਨਹੀਂ ਕਿਵੇਂ ਪਾਲਣਗੇ, ਕਿਉਂਕਿ ਮਾਂ ਜੇਲ੍ਹ 'ਚ, ਪਿਓ ਰਿਹਾ ਨਹੀਂ, ਸਾਰਾ ਕੁਝ ਘਰੇ ਜ਼ਮੀਨ ਜਾਇਦਾਦ ਹੁੰਦੇ ਸੁੰਦੇ ਵੀ ਵਿਚਾਰੇ ਰੁਲਣਗੇ ਉਹ। ਸੋਚਿਆ ਹੀ ਨਹੀਂ। ਇਹੋ ਜਿਹੀਆਂ ਘਟਨਾਵਾਂ ਵੀਰੇ ਪਹਿਲਾਂ ਵੀ ਹੁੰਦੀਆਂ, ਪਰ ਇਹ ਲੋਕ ਇਹ ਨਹੀਂ ਸੋਚਦੇ ਵੀ ਪਤਾ ਲੱਗ ਜਾਊਗਾ, ਅਸੀਂ ਫੜੇ ਜਾਵਾਂਗੇ, ਜ਼ਿੰਦਗੀ ਸਾਡੀ ਕਿੱਧਰ ਨੂੰ ਵਗ ਜਾਊਗੀ। ਤੇ ਇੱਕ ਵਿਆਹੀ ਵਰੀ ਹੋ ਕੇ, ਬੱਚਿਆਂ ਦੀ ਮਾਂ ਹੋ ਕੇ ਦੋ ਦੀ, ਫਿਰ ਵੀ ਆਸ਼ਕੀਆਂ ਤੂੰ ਕਰਦੀ ਆ, ਹਨਾ। ਤੇ ਦੇਖੋ ਕੀ ਕੀ ਬਾਕੀ ਜਦੋਂ ਨਜਾਇਜ਼ ਸੰਬੰਧ ਬਾਹਰਲੇ ਬੰਦੇ ਨਾਲ ਹੋ ਜਾਣ, ਫਿਰ ਬਾਹਰਲੇ ਬੰਦੇ ਨੂੰ ਜਾਇਦਾਦ ਦੇ ਉੱਤੇ ਉਹਦੀ ਅੱਖ ਹੋ ਜਾਂਦੀ ਆ, ਨਵੀਆਂ ਪਲਾਨਿੰਗਾਂ ਬਣ ਜਾਂਦੀਆਂ, ਆਪਾਂ ਜ਼ਿੰਦਗੀ ਇਕੱਠੇ ਬਸਰ ਕਰਾਂਗੇ, ਆਪਾਂ ਉੱਥੇ ਵਗ ਜਾਂਗੇ, ਆਪਾਂ ਉਹ ਕਰ ਲਾਂਗੇ, ਆਹ ਕਰ ਲਾਂਗੇ। ਤੇ ਕਾਫੀ ਲੰਮੇ ਸਮੇਂ ਤੋਂ ਜਿਹੜੇ ਸੰਬੰਧ ਸੀਗੇ, ਤੇ ਇੱਕ ਨਾ ਇੱਕ ਦਿਨ ਆਹ ਦੇਖੋ ਆ ਕੇ ਇਹਦਾ ਕੀ ਰਿਜ਼ਲਟ ਨਿਕਲਿਆ। ਤੇ ਬੰਦਾ ਕਿਹਤੇ ਵਿਸ਼ਵਾਸ ਕਰੂ ਯਾਰ। ਤੇ ਇਸ ਟਾਈਮ ਰਿਮਾਂਡ ਤੇ ਨੇ ਉਹ, ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਾਹਮਣੇ ਆਉਂਦਾ। ਤੇ ਇਹ ਤਾਂ ਮੁੰਡੇ ਦੇ ਰਿਸ਼ਤੇਦਾਰਾਂ ਨੇ ਉੱਤਾ ਚੱਕਿਆ, ਉਹਦੇ ਮਾਮੇ ਦੇ ਮੁੰਡਿਆਂ ਨੇ, ਫਿਰ ਕਿਤੇ ਜਾ ਕੇ ਇਹ ਸਾਰਾ ਸਿਸਟਮ ਨਿਕਲਿਆ। ਦੇਖੋ ਯਾਰ ਕਿੱਡੀ ਹੈਰਾਨੀ ਦੀ ਗੱਲ ਹੈ, ਇੱਕ ਬੰਦੇ ਨੂੰ ਆਪਦੇ ਪਤੀ ਨੂੰ ਇਸ ਤਰ੍ਹਾਂ ਜਿਉਂਦੇ ਨੂੰ ਸਾੜ ਦੇਣਾ, ਜਿਉਂਦੇ ਨੂੰ ਜਾਂ ਅੱਧ ਮਰੇ ਨੂੰ, ਜੋ ਵੀ ਜਿਵੇਂ ਵੀ ਆ, ਇਸ ਤਰ੍ਹਾਂ ਸਾੜ ਦੇਣਾ ਵੀ ਉਹਦੀ ਮੂੰਹ ਵੇਖਣਾ ਵੀ ਕਿਸੇ ਨੂੰ ਨਸੀਬ ਨਾ ਹੋਵੇ, ਹਨਾ। ਤੇ ਕਲਯੁਗ, ਕਲਯੁਗ ਹੀ ਕਹਾਂਗੇ ਇਹਨੂੰ, ਹੋਰ ਕੀ ਕਹਾਂਗੇ। ਤੇ ਮੇਰਾ ਵੀਰ ਵੀਡੀਓ ਅੱਗੇ ਦੀ ਅੱਗੇ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਕੋਈ ਸਮਝ ਜਾਵੇ, ਕੋਈ ਇਹ ਤੋਂ ਸੇਧ ਲੈ ਲੇ। ਧੰਨਵਾਦ ਜੀ।